ਜਿੱਥੇ ਇੱਕ ਪਾਸੇ ਦੇਸ਼ ਵਿੱਚ ਅੱਤਵਾਦੀ ਹਮਲੇ ਤੋਂ ਬਾਅਦ ਹਾਲਾਤ ਤਣਾਅਪੂਰਨ ਬਣੇ ਹੋਏ ਹਨ, ਦੇਸ਼ ਵਿੱਚ ਵੱਡੇ ਪੱਧਰ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ ਅਤੇ ਇਹ ਕਿਹਾ ਜਾ ਰਿਹਾ ਹੈ ਵੀ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਫੌਜ ਨੂੰ ਪੂਰੇ ਇਖਤਿਆਰ ਦੇ ਦਿੱਤੇ ਗਏ ਹਨ ਵੀ ਉਹ ਜੋ ਸਮਾਂ, ਜੋ ਟਾਈਮਿੰਗ ਜਿਵੇਂ ਚਾਹਵੇ ਉਵੇਂ ਕਰੇ, ਪਰ ਅੱਤਵਾਦ ਨੂੰ ਖਤਮ ਕੀਤਾ ਜਾਣਾ ਚਾਹੀਦਾ ਹੈ। ਉੱਥੇ ਦੂਜੇ ਪਾਸੇ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਦੇ ਨਾਲ ਲੱਗਦੇ ਸ਼ਹਿਰ ਫਾਜ਼ਿਲਕਾ ਦੇ ਪਿੰਡ ਕਾਵਾਂਵਾਲੀ ਵਿੱਚ ਥਾਣਾ ਸਦਰ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਦਰ ਹਰਦੇਵ ਸਿੰਘ ਬੇਦੀ ਨੇ ਕਿਹਾ ਕਿ ਇਹ ਜੋ ਪਿਸਟਲ ਤੁਸੀਂ ਵੇਖ ਰਹੇ ਹੋ, ਉਹ ਉਹਨਾਂ ਨੂੰ ਪਿੰਡ ਕਾਵਾਂਵਾਲੀ ਦੇ ਨੇੜੇ ਇੱਕ ਖੇਤ ਵਿੱਚ ਮਿਲੀ ਹੈ। ਜਦ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ, ਉਹਨਾਂ ਨੂੰ ਖਬਰ ਮਿਲੀ ਕਿ ਉੱਥੇ ਕਿਧਰੇ ਅੱਗ ਲੱਗੀ ਹੈ ਅਤੇ ਅੱਗ ਦੇ ਕਿਹਨੇ ਲਗਾਈ ਹੈ ਅਤੇ ਕਿਵੇਂ ਲੱਗੀ ਹੈ, ਪਤਾ ਕਰਨ ਨੂੰ ਥਾਣਾ ਸਦਰ ਪੁਲਿਸ ਦਾ ਸਟਾਫ ਗਿਆ ਸੀ ਤੇ ਇੱਕ ਪਿਸਟਲ ਮਿਲਿਆ ਹੈ, ਜਿਸ ਬਾਰੇ ਇਹ ਪੜਤਾਲ ਕੀਤੀ ਜਾ ਰਹੀ ਹੈ ਵੀ ਇਹ ਕਿਸ ਦੀ ਹੈ, ਕਿੱਥੋਂ ਆਈ ਹੈ ਤੇ ਕਿਹਨੇ ਲਿਆਂਦੀ ਹੈ, ਹੋਰ ਕੀ ਕੁਝ ਹੋਇਆ ਹੈ। ਸਭ ਕੁਝ ਜਾਣਨ ਲਈ ਬਣੇ ਰਹੋ।
ਸਾਡੇ ਏਐਸਆਈ ਰਾਜਵਿੰਦਰ ਸਿੰਘ ਗਏ ਸੀ ਗਸ਼ਤ ਤੇ ਜੀ, ਉਹਨਾਂ ਇਤਲਾਹ ਮਿਲੀ ਸੀ ਵੀ ਇੱਕ ਉੱਥੇ ਕੰਮ ਵਾਲੇ ਪੁਲ ਆ, ਖੇਤ ਲਾਗੇ ਇੱਕ ਲੱਗੀ ਸੀ ਅੱਗ, ਅੱਗ ਦੌਰਾਨ ਇੱਕ ਪਿਸਟਲ ਮਿਲਿਆ ਸੀ, ਉਹ ਅਸੀਂ ਬਰਾਮਦ ਕਰਾਇਆ ਜੀ। ਉਹ ਜਿਹੜਾ ਪਿਸਟਲ ਹੈਗਾ ਹੈ ਅਸਟੀਆ ਕੰਪਨੀ ਦਾ ਜੀ, ਉਹਦਾ ਮੈਗਜ਼ੀਨ ਨਹੀਂ ਹੈਗਾ, ਇਕੱਲਾ ਪਿਸਟਲ ਹੀ ਹੈ ਜੀ। ਉਹਦੇ ਬਾਰੇ ਅਸੀਂ ਪਰਚਾ ਦਰਜ ਕੀਤਾ, ਇੱਕ ਸੌ ਇੱਕ ਨੰਬਰ ਐਫ I R ਤੇ ਤਫਤੀਸ਼ ਜਾਰੀ ਸਾਡੀ।
ਇਹ ਪਤਾ ਲੱਗਿਆ ਕਿੱਥੋਂ ਆਇਆ ਸਰ ਹਾਲੇ?
ਨਹੀਂ, ਇਹਦੇ ਬਾਰੇ ਹਾਲੇ ਅਸੀਂ ਅਮ, ਦੇਖਦੇ ਹਾਂ ਜੀ ਤਫਤੀਸ਼ ਕਰਕੇ ਵੀ ਕੀ ਕਿੱਥੋਂ ਆਇਆ ਹੈਗਾ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।